ਮੈਂ ਪ੍ਰਿੰਸੀਪਲ ਬਖੋਰਾ ਕਲਾਂ, ਸੀਨੀਅਰ ਸੈਕੰਡਰੀ ਸਕੂਲ ਬਖੋਰਾ ਕਲਾਂ ਦੇ ਵਿੱਚ ਐਜ ਇੰਚਾਰਜ ਫਿਜ਼ੀਕਲ ਲੈਕਚਰਰ ਹਾਂ। ਸਰਦਾਰ ਹਰਭਗਵਾਨ ਸਿੰਘ ਪੰਜਾਬੀ ਮਾਸਟਰ ਗੁਰਨੇ ਕਲਾਂ ਅਤੇ ਸਤਵੰਤ ਸਿੰਘ ਆਲਮਪੁਰ, ਇੱਕ ਸਤਵੰਤ ਸਿੰਘ ਆਲਮਪੁਰ, ਮੇਘਰਾਜ ਚੋਟੀਆਂ ਤੇ ਵਿਨੋਦ ਕੁਮਾਰ ਮੁਣਕ ਕੰਪਿਊਟਰ ਟੀਚਰ ਨੇ। ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ, ਇੱਕ ਬਲਬੀਰ ਸਿੰਘ ਲੌਂਗੋਵਾਲ ਪ੍ਰਧਾਨ ਹੈ ਡੀਟੀਐਫ ਦਾ, ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਬਹੁਤ ਸਾਰੀਆਂ ਜਥੇਬੰਦੀਆਂ ਬੁਲਾਈਆਂ ਨੇ। ਜਥੇਬੰਦੀਆਂ ਬੁਲਾ ਕੇ ਉੱਥੇ ਮੇਰੀ ਬੇਇੱਜ਼ਤੀ ਕਰਾਈ, ਜਿਹੜੀ ਮੈਂ ਬਹੁਤ ਸਾਰੀਆਂ ਇਨਸਲਟ ਹੈ ਜਿਹੜੀ ਉਹ ਮਹਿਸੂਸ ਕਰ ਗਿਆ ਤੇ ਡਿਪਰੈਸ਼ਨ ਦੇ ਵਿੱਚ ਚਲਾ ਗਿਆ। ਇਹਨਾਂ ਨੇ ਉਹ ਤੋਂ ਬਾਅਦ ਵੀ ਮੇਰੇ ਨਾਲ ਪੰਗੇ ਲੈਣੇ ਸ਼ੁਰੂ ਕਰਤੇ ਤੇ ਜੇ ਕੱਲ੍ਹ ਨੂੰ ਮੈਨੂੰ ਕੁਛ ਹੁੰਦਾ, ਇਹ ਸਾਰੇ ਜ਼ਿੰਮੇਵਾਰ ਹੋਣਗੇ ਇਸ ਦੇ। ਇਹਨਾਂ ਦਾ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ, ਮੇਰੀ ਮੌਤ ਦੇ ਜ਼ਿੰਮੇਵਾਰ ਹੋਣਗੇ ਇਹ। ਤੇ ਮੇਰਾ ਪਰਿਵਾਰ ਦਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ, ਨਾ ਹੀ ਮੈਂ ਕੋਈ ਮੇਰੇ ਪਰਿਵਾਰ ਤੋਂ ਤੰਗ ਹਾਂ, ਇਹਨਾਂ ਤੋਂ ਮੈਂ ਤੰਗ ਹਾਂ।
ਮਹਾਵੀਰ ਸਿੰਘ।
ਕਿਹੜਾ ਪਿੰਡ ਹੈ?
ਭੁੱਲਣਾ ਜੀ।
ਕੱਲ ਤੁਹਾਡੇ ਬ੍ਰਦਰ ਨੇ ਜ਼ਹਿਰੀਲੀ ਚੀਜ਼ ਨਿਗਲੀ ਹੈ, ਉਹਦਾ ਕੀ ਕਾਰਨ ਰਿਹਾ?
ਕਾਰਨ ਬਸ ਸਟਾਫ ਦਾ ਹੀ ਸੀਗਾ ਜੀ ਇੱਥੇ ਆਪਣਾ ਬਖੋਰੇ ਕਲਾਂ ਜੀ, ਤੇ ਸਟਾਫ ਨਾਲ ਇਹਨਾਂ ਦੇ 2-3 ਮਹੀਨੇ ਹੋ ਗਏ ਸਟਾਫ ਹੀ ਤੰਗ ਕਰ ਰਿਹਾ ਸੀ ਜੀ ਇਹਨਾਂ ਨੂੰ। ਜਥੇਬੰਦੀਆਂ ਬੁਲਾਈ ਉਹਨਾਂ ਨੇ ਬੇਮਤਲਬ ਹੀ ਇਹ ਤੋਂ 400-500 ਬੱਚਿਆਂ ਦੇ ਵਿਚਾਲੇ ਪੂਰਾ ਇਕੱਠ ਕਰਕੇ ਇਹ ਤੋਂ ਮਾਫੀ ਮੰਗਵਾਈ ਤੇ 2-3 ਮਹੀਨੇ ਤੋਂ ਇਹ ਬਹੁਤ ਜ਼ਿਆਦਾ ਅਪਸੈਟ ਚੱਲ ਰਹੇ ਸੀਗੇ। ਔਰ ਸਾਡੀ ਤਾਂ ਮਤਲਬ ਸਾਡਾ ਤਾਂ ਗੁਨਾਹਗਾਰ ਹੀ ਉਹ ਨੇ ਸਾਨੂੰ ਵੀ ਐਡੀ ਵੱਡੀ ਜਥੇਬੰਦੀਆਂ ਦੇ ਬੰਦੇ ਤੁਸੀਂ ਪ੍ਰਧਾਨ ਹੋ ਕੇ।
ਕਿੰਨੇ ਜਣੇ ਨੇ ਜੀ ਉਹ?
ਉਹ ਚਾਰ ਪੰਜ ਤਾਂ ਸਟਾਫ ਵਾਲੇ ਨੇ ਜੀ, ਚਾਰ ਤਾਂ ਇੱਕ ਪ੍ਰਧਾਨ ਹੈ ਆਪਣਾ ਬਲਵੀਰ ਜਥੇਬੰਦੀਆਂ ਦਾ ਜੀ, ਉਹ ਲੈ ਕੇ ਆਇਆ ਉੱਥੇ ਸਕੂਲ 'ਚ ਬਹੁਤ ਜ਼ਿਆਦਾ ਇਕੱਠ ਕੀਤਾ ਉਹਨਾਂ ਨੇ। ਉੱਥੇ ਇਕੱਠ ਦੇ ਵਿੱਚ ਮਾਫੀ ਮੰਗਵਾਈ ਬੱਚਿਆਂ ਦੇ ਸਾਹਮਣੇ, ਸਟਾਫ ਦੇ ਸਾਹਮਣੇ, ਇਹ ਆਪਣਾ ਫੀਲ ਕਰ ਗਏ ਤੇ ਉਹਨਾਂ ਦੇ ਕਾਰਨ ਹੀ ਇਹਨਾਂ ਨੂੰ ਆਤਮ ਹੱਤਿਆ ਕਰੀ ਹੈ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਹੁਣ ਤੱਕ?
ਕਾਰਵਾਈ ਮਤਲਬ ਪੁਲਿਸ ਦੀ ਚੱਲ ਰਹੀ ਹੈ ਜੀ, FIR ਹੋ ਗਈ ਉਹਨਾਂ ਦੇ ਨਾਂ ਦੇ ਰਜਿਸਟਰ।